ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 14 ਜੁਲਾਈ 2025 ਤੇ ਟਾਈਮ ਕਰੀਬ ਰਾਤ ਦੇ 8:30 ਹੋਣ ਜਾ ਰਹੇ ਨੇ। ਗੱਲਬਾਤ ਮੌਨਸੂਨ ਮੀਂਹ ਦੇ ਅਲਰਟ ਬਾਰੇ ਕਰਾਂਗੇ। ਆਉਂਦੇ 24 ਤੋਂ 48 ਘੰਟਿਆਂ ਦੌਰਾਨ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਇੱਕਾ ਦੁੱਕਾ ਥਾਂ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਵੀ ਬਣਦੀ ਦਿਖਾਈ ਦੇ ਰਹੀ ਆ, ਕਿਉਂਕਿ ਇੱਕ ਘੱਟ ਦਬਾਅ ਦਾ ਖੇਤਰ ਇਸ ਟਾਈਮ ਈਸਟ ਰਾਜਸਥਾਨ ਤੇ ਹਰਿਆਣਾ ਦੇ ਕੁਝ ਇਲਾਕਿਆਂ ਉੱਪਰ ਮੌਜੂਦ ਹੈਗਾ, ਜਿਸ ਦੇ ਨਾਲ ਅੱਜ ਪੰਜਾਬ ਦੇ ਮਾਲਵਾ ਬੈਲਟ ਦੇ ਇਲਾਕਿਆਂ ਵਿੱਚ ਖਾਸ ਕਰਕੇ ਬਠਿੰਡਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਕਿਤੇ ਦੇਖਣ ਨੂੰ ਮਿਲੀਆਂ। ਬਹੁਤੇ ਇਲਾਕਿਆਂ 'ਚ ਮੀਂਹ ਜਿਹੜਾ ਭਾਰੀ ਸੀਗਾ। ਬਾਕੀ ਪੰਜਾਬ ਦੇ ਮਾਲਵਾ ਬੈਲਟ ਦੇ ਬਾਕੀ ਇਲਾਕਿਆਂ ਵਿੱਚ, ਬਾਕੀ ਜ਼ਿਲ੍ਹਿਆਂ ਵਿੱਚ ਜਿਹੜਾ ਮੀਂਹ ਹਲਕਾ, ਦਰਮਿਆਨਾ ਤੇ ਕਿਤੇ ਕਿਤੇ ਭਾਰੀ ਸੀਗਾ। ਇਹ ਸਿਸਟਮ ਘੱਟ ਦਬਾਅ ਦਾ ਖੇਤਰ ਇਸ ਟਾਈਮ ਉੱਤਰੀ ਰਾਜਸਥਾਨ ਵੱਲ ਨੂੰ ਵਧ ਰਿਹਾ ਹੈਗਾ, ਜਿਹਦਾ ਕਰਕੇ ਨਮੀ ਵਾਲੀਆਂ ਹਵਾਵਾਂ ਪੰਜਾਬ ਤੱਕ ਲਗਾਤਾਰ ਪੁੱਜ ਰਹੀਆਂ, ਜ਼ਮੀਨੀ ਪੱਧਰ ਤੇ ਵੀ ਪੁੱਜ ਰਹੀਆਂ ਤੇ 5 ਕਿਲੋਮੀਟਰ ਦੀ ਹਾਈਟ ਤੇ ਵੀ ਪੁੱਜ ਰਹੀਆਂ ਨੇ, ਜਿਹਦਾ ਕਰਕੇ ਜਿਹੜੇ ਗਰਜ ਚਮਕ ਵਾਲੇ ਮੀਂਹ ਵਾਲੇ ਬੱਦਲ ਬਣ ਰਹੇ ਆ, ਉਹ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਜਾ ਰਹੇ ਆ, ਜਿਹਦੀ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਜਿਸ ਬਾਰੇ। ਤੇ ਅੱਜ ਉਸੇ ਤਰ੍ਹਾਂ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਬੱਦਲਵਾਈ ਜਾਂਦੀ ਰਹੀ ਆ ਮੀਂਹ ਵਾਲੀ। ਤਾਂ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ, ਮਤਲਬ ਕਿ 15 ਤੇ 16 ਜੁਲਾਈ ਨੂੰ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਖਾਸ ਕਰਕੇ ਮਾਲਵਾ ਬੈਲਟ ਮੁੱਖ ਰਹਿ ਸਕਦਾ। ਹਲੇ ਵੀ ਮੀਂਹ ਮੁੱਕਿਆ ਨਹੀਂਗਾ, ਸਿਸਟਮ ਹਲੇ ਬਾਕੀ ਹੈਗਾ। ਜਿਵੇਂ ਹੀ ਘੱਟ ਦਬਾਅ ਦਾ ਖੇਤਰ ਉੱਤਰੀ ਰਾਜਸਥਾਨ ਦੇ ਉੱਪਰ ਦੀ ਗੁਜ਼ਰੂਗਾ ਤਾਂ ਨਮੀ ਵਾਲੀਆਂ ਹਵਾਵਾਂ ਬੰਗਾਲ ਦੀ ਖਾੜੀ ਤੋਂ ਚੱਲ ਕੇ ਪੰਜਾਬ ਨਾਲ ਖਹਿੰਦੀਆਂ, ਜਿਹੜਾ ਸਿਸਟਮ ਜਮਾਂ ਬਿਲਕੁਲ ਪੰਜਾਬ ਦੇ ਨਾਲ ਖਹਿੰਦਾ ਹੋਇਆ ਲਹਿੰਦੇ ਪੰਜਾਬ ਵੱਲ ਨੂੰ ਸ਼ਿਫਟ ਹੋਊਗਾ 15 ਤੇ 16 ਜੁਲਾਈ ਨੂੰ, ਜਿਹਦਾ ਕਰਕੇ ਪੰਜਾਬ ਦੇ ਕਈ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਇੱਕ ਦੋ ਜ਼ਿਲ੍ਹੇ ਇਦਾਂ ਦੇ ਵੀ ਹੋ ਸਕਦੇ ਆ ਜਿੱਥੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਮੁੱਖ ਤੌਰ ਤੇ ਪੰਜਾਬ ਦੇ ਦੱਖਣ ਪੱਛਮੀ ਇਲਾਕੇ ਇਹ ਸਿਸਟਮ ਦੇ ਦੌਰਾਨ ਮੁੱਖ ਰਹਿ ਸਕਦੇ ਆ, ਜਿਹਦੇ ਵਿੱਚ ਮੇਨ ਕਾਰਵਾਈ ਦਰਮਿਆਨੇ ਤੋਂ ਭਾਰੀ ਹੋ ਸਕਦੀ ਹੈਗੀ। ਖਾਸ ਕਰਕੇ ਬਠਿੰਡਾ, ਮਾਨਸਾ, ਮੁਕਤਸਰ ਏਰੀਆ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ ਏਰੀਆ ਮੁੱਖ ਰਹਿ ਸਕਦਾ ਹੈਗਾ। ਇਸੇ ਤਰ੍ਹਾਂ ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਵਿੱਚ ਵੀ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਸਿਰਸਾ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ, ਦਰਮਿਆਨੇ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਫਤਿਹਾਬਾਦ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ। ਬਰਨਾਲਾ, ਮੋਗਾ ਏਰੀਆ ਵਿੱਚ ਵੀ ਜਿਹੜਾ ਮੀਂਹ ਦੀ ਚੰਗੀ ਸੰਭਾਵਨਾ ਅਗਲੇ 2-3 ਦਿਨਾਂ ਦੌਰਾਨ ਜਿਹੜੀ ਬਣੀ ਰਹਿਣੀ ਆ। ਮਤਲਬ ਕਿ ਜਦੋਂ 17-18 ਜੁਲਾਈ ਨੂੰ ਇਹ ਸਿਸਟਮ ਲਹਿੰਦੇ ਪੰਜਾਬ ਤੇ ਹੋਊਗਾ, ਉਦੋਂ ਥੋੜਾ ਕਮਜ਼ੋਰ ਪੈ ਜਾਣਾ, ਪਰ 17-18 ਜੁਲਾਈ ਨੂੰ ਵੀ ਥੋੜੇ ਬਹੁਤ ਖੇਤਰਾਂ 'ਚ ਮੀਂਹ ਦੇ ਅਸਾਰ ਬਰਕਰਾਰ ਰਹਿਣਗੇ। ਪਰ ਅਗਲੇ 24-48 ਘੰਟੇ ਜਿਹੜੇ ਮੁੱਖ ਰਹਿ ਸਕਦੇ, ਜਿਹਦੇ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਦੱਖਣ ਪੱਛਮੀ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਸਕਦੀਆਂ ਹੈਗੀਆਂ ਨੇ। ਸੋ 5 ਕਿਲੋਮੀਟਰ ਦੀ ਉਚਾਈ ਤੇ ਹਾਈਟ ਤੇ ਵੀ ਜਿਹੜਾ ਪੂਰੇ ਦੀ ਹਵਾ ਚੱਲ ਰਹੀ ਹੈ, ਜਿਹਦਾ ਕਰਕੇ ਬੱਦਲ ਲਹਿੰਦੇ ਤੋਂ ਛਿਪਦੇ ਵੱਲ ਨੂੰ ਜਾਣਗੇ, ਮਤਲਬ ਕਿ ਈਸਟ ਟੂ ਵੈਸਟ ਜਾਣਗੇ। ਜਿੱਥੇ ਵੀ ਮੀਂਹ ਪਊਗਾ ਉਹ ਚੜ੍ਹਦੇ ਵਾਲੀ ਸਾਈਡ ਤੋਂ ਛਿਪਦੇ ਵੱਲ ਨੂੰ ਜਾਊਗਾ। ਸੋ ਜਿਹਦਾ ਕਰਕੇ ਟੈਂਪਰੇਚਰ ਵਿੱਚ ਵੀ ਗਿਰਾਵਟ ਆਊਗੀ। ਅੱਜ ਵੀ ਟੈਂਪਰੇਚਰ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਕੱਲ ਵੀ ਜਿਹੜਾ ਬਹੁਤੇ ਇਲਾਕਿਆਂ ਵਿੱਚ ਜੇ ਅਗਲੇ 2-3 ਦਿਨਾਂ ਦੌਰਾਨ ਜਿਹੜਾ ਟੈਂਪਰੇਚਰ ਹੇਠਾਂ ਹੀ ਰਹੂਗਾ, ਡਾਊਨ ਰਹੂਗਾ, ਕਿਉਂਕਿ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਅਗਲੇ 2-4 ਦਿਨ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀਆਂ ਨੇ।